ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਮੁਨਸ਼ੀ ਪ੍ਰੇਮ ਚੰਦ ਦੁਆਰਾ ਲਿਖੀ ਇੱਕ ਕਹਾਣੀ ਸਾਂਝੀ ਕਰਨ ਲੱਗੇ ਹਾਂ। ਕਹਾਣੀ ਦਾ ਨਾਂ ਹੈ ਠਾਕਰ ਦਾ ਖੂਹ। ਇਹ ਕਹਾਣੀ ਅੰਗਰੇਜ਼ੀ ਰਾਜ ਸਮੇਂ ਅੰਗਰੇਜ਼ਾਂ ਵੱਲੋਂ ਜ਼ਬਤ ਕਰ ਲਈ ਗਈ ਸੀ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਕਹਾਣੀ ਠਾਕਰ ਦਾ ਖੂਹ। ਜੋਖੂ ਨੇ ਲੋਟਾ ਮੂੰਹ ਨੂੰ ਲਾਇਆ ਤਾਂ ਸਖਤ ਬਦਬੂ ਆਈ। ਗੰਗੀ ਨੂੰ ਬੋਲਿਆ, ਇਹ ਕਿਹੋ ਜਿਹਾ ਪਾਣੀ ਹੈ? ਮਾਰੇ ਸੜਿਆਂ ਤੇ ਪੀਤਾ ਹੀ ਨਹੀਂ ਜਾਂਦਾ। ਗਲਾ ਸੁੱਕਿਆ ਜਾ ਰਿਹਾ ਏ ਤੇ ਤੂੰ ਸੜਿਆ ਹੋਇਆ ਪਾਣੀ ਪਿਆ ਦਿੰਨੀ ਏ। ਗੰਗੀ ਹਰ ਰੋਜ਼ ਸ਼ਾਮ ਨੂੰ ਪਾਣੀ ਭਰ ਲਿਆ ਕਰਦੀ ਸੀ। ਖੂਹ ਦੂਰ ਸੀ, ਵਾਰ-ਵਾਰ ਜਾਣਾ ਮੁਸ਼ਕਲ ਸੀ। ਕੱਲ੍ਹ ਉਹ ਪਾਣੀ ਲਿਆਈ ਤਾਂ ਉਸ ਵਿੱਚ ਦੁਰਗੰਧ ਉੱਕਾ ਹੀ ਨਹੀਂ ਸੀ। ਅੱਜ ਪਾਣੀ ਵਿੱਚ ਦੁਰਗੰਧ ਕਿਵੇਂ? ਲੋਟਾ ਨੱਕ ਨਾਲ ਲਾਇਆ ਤਾਂ ਸੱਚੀ ਮੁੱਚੀ ਬਦਬੂ ਮਾਰ ਰਹੀ ਸੀ। ਜ਼ਰੂਰ ਕੋਈ ਜਾਨਵਰ ਖੂਹ ਵਿੱਚ ਡਿੱਗ ਕੇ ਮਰ ਗਿਆ ਹੋਵੇਗਾ, ਪਰ ਹੋਰ ਪਾਣੀ ਆਵੇ ਕਿੱਥੋਂ? ਠਾਕਰ ਦੇ ਖੂਹ ਤੇ ਚੜ੍ਹਨ ਕੌਣ ਦੇਵੇਗਾ? ਦੂਰੋਂ ਹੀ ਲੋਕ ਡਾਂਟਣ ਲੱਗ ਜਾਣਗੇ। ਸਾਹੂ ਦਾ ਖੂਹ ਪਿੰਡ ਦੇ ਉਸ ਪਾਰ ਹੈ, ਪਰੰਤੂ ਉੱਥੋਂ ਵੀ ਪਾਣੀ ਕੌਣ ਭਰਨ ਦੇਵੇਗਾ? ਚੌਥਾ ਖੂਹ ਪਿੰਡ ਵਿੱਚ ਹੈ ਹੀ ਨਹੀਂ। ਜੋਖੂ ਕਈ ਦਿਨਾਂ ਤੋਂ ਬਿਮਾਰ ਹੈ। ਕੁਝ ਦੇਰ ਤੱਕ ਤਾਂ ਪਿਆਸ ਨੂੰ ਰੋਕੀ ਚੁੱਪ ਪਿਆ ਰਿਹਾ। ਫਿਰ ਬੋਲਿਆ, ਹੁਣ ਤਾਂ ਮਾਰੇ ਪਿਆਸ ਦੇ ਰਿਹਾ ਨਹੀਂ ਜਾਂਦਾ। ਲਿਆ ਦੋ ਘੁੱਟ ਪਾਣੀ, ਨੱਕ ਬੰਦ ਕਰਕੇ ਪੀ ਲਵਾਂ। ਗੰਗੀ ਨੇ ਪਾਣੀ ਨਾ ਦਿੱਤਾ। ਖਰਾਬ ਪਾਣੀ ਪੀਣ ਨਾਲ ਬਿਮਾਰੀ ਵੱਧ ਜਾਵੇਗੀ, ਇੰਨਾ ਤਾਂ ਉਹ ਜਾਣਦੀ ਸੀ, ਪਰੰਤੂ ਇਹ ਨਹੀਂ ਸੀ ਜਾਣਦੀ ਕਿ ਪਾਣੀ ਉਬਾਲ ਦੇਣ ਨਾਲ ਉਸ ਦੀ ਖਰਾਬੀ ਖਤਮ ਹੋ ਜਾਂਦੀ ਹੈ। ਬੋਲੀ, ਇਹ ਪਾਣੀ ਕਿਵੇਂ ਪੀਵੋਗੇ? ਨਾ ਜਾਣੇ ਕਿਹੜਾ ਜਾਨਵਰ ਮਰਿਆ ਹੈ। ਖੂਹ ਤੋਂ ਮੈਂ ਦੂਜਾ ਪਾਣੀ ਲਿਆ ਦਿੰਦੀ ਹਾਂ। ਜੋਖੂ ਨੇ ਹੈਰਾਨੀ ਨਾਲ ਉਸ ਵੱਲੀ ਵੇਖਿਆ, ਹੋਰ ਪਾਣੀ ਕਿੱਥੋਂ ਲਿਆਏਂਗੀ? ਠਾਕਰ ਅਤੇ ਸਾਹੂ ਦੇ ਦੋ ਖੂਹ ਹਨ ਤਾਂ ਸਹੀ, ਕੀ ਇੱਕ ਲੋਟਾ ਪਾਣੀ ਨਾ ਭਰਨ ਦੇਣਗੇ? ਹੱਥ ਪੈਰ ਤੜਵਾ ਆਏਂਗੀ, ਹੋਰ ਕੁਝ ਨਹੀਂ ਹੋਵੇਗਾ। ਚੁੱਪ ਕਰਕੇ ਬੈਠ ਜਾ। ਬ੍ਰਹਮਾ ਦੇਵਤਾ ਆਸ਼ੀਰਵਾਦ ਦੇਣਗੇ, ਮਿਹਰ ਕਰਨਗੇ, ਠਾਕਰ ਲਾਠੀ ਮਾਰਨਗੇ। ਸਾਹੂ ਜੀ ਇੱਕ ਦੇ ਪੰਜ ਲੈਣਗੇ। ਗਰੀਬਾਂ ਦਾ ਦਰਦ ਕੌਣ ਸਮਝਦਾ ਹੈ? ਅਸੀਂ ਤਾਂ ਮਰ ਵੀ ਜਾਂਦੇ ਹਾਂ ਤਾਂ ਕੋਈ ਬੂਹੇ ਤੇ ਝਾਕਣ ਵੀ ਨਹੀਂ ਆਉਂਦਾ। ਮੋਢਾ ਦੇਣਾ ਤਾਂ ਬਹੁਤ ਵੱਡੀ ਗੱਲ ਹੈ। ਇਹੋ ਜਿਹੇ ਲੋਕ ਖੂਹ ਤੋਂ ਪਾਣੀ ਭਰਨ ਦੇਣਗੇ? ਇਹਨਾਂ ਸ਼ਬਦਾਂ ਵਿੱਚ ਕੌੜਾ ਸੱਚ ਸੀ। ਗੰਗੀ ਕੀ ਜਵਾਬ ਦਿੰਦੀ, ਪਰੰਤੂ ਉਸਨੇ ਉਹ ਬਦਬੂਦਾਰ ਪਾਣੀ ਪੀਣ ਲਈ ਨਾ ਦਿੱਤਾ। ਰਾਤ ਦੇ ਨੌਂ ਵਜੇ ਸਨ। ਥੱਕੇ ਹਾਰੇ ਮਜ਼ਦੂਰ ਤਾਂ ਸੌਂ ਚੁੱਕੇ ਸਨ। ਠਾਕਰ ਦੇ ਦਰਵਾਜ਼ੇ ਤੇ ਪੰਜ ਦਸ ਬੇਫਿਕਰੇ ਮੌਜੂਦ ਸਨ। ਮੈਦਾਨੀ ਬਹਾਦਰੀ ਦਾ ਹੁਣ ਨਾ ਜ਼ਮਾਨਾ ਰਿਹਾ ਹੈ ਨਾ ਮੌਕਾ। ਕਾਨੂੰਨੀ ਬਹਾਦਰੀ ਦੀਆਂ ਗੱਲਾਂ ਹੋ ਰਹੀਆਂ ਸਨ। ਕਿੰਨੀ ਹੁਸ਼ਿਆਰੀ ਨਾਲ ਠਾਕਰ ਨੇ ਥਾਣੇਦਾਰ ਨੂੰ ਇੱਕ ਖਾਸ ਮੁਕੱਦਮੇ ਵਿੱਚ ਰਿਸ਼ਵਤ ਦੇ ਦਿੱਤੀ ਤੇ ਸਾਫ਼ ਨਿਕਲ ਗਏ। ਕਿੰਨੀ ਅਕਲਮੰਦੀ ਨਾਲ ਇੱਕ ਮੁਕੱਦਮੇ ਦੀ ਨਕਲ ਲੈ ਆਏ। ਮੁੰਸ਼ੀ ਤੇ ਵਕੀਲ ਸਾਰੇ ਕਹਿੰਦੇ ਸਨ ਕਿ ਨਕਲ ਨਹੀਂ ਮਿਲ ਸਕਦੀ। ਕੋਈ ਪੰਜਾਹ ਮੰਗਦਾ, ਕੋਈ ਸੌ। ਠਾਕਰ ਨੇ ਤਾਂ ਬਿਨਾਂ ਕੌਡੀ ਖਰਚੇ ਨਕਲ ਉਡਾਤੀ। ਕੰਮ ਕਰਨ ਦਾ ਢੰਗ ਚਾਹੀਦਾ ਹੈ। ਇਸੇ ਸਮੇਂ ਗੰਗੀ ਖੂਹ ਤੋਂ ਪਾਣੀ ਭਰਨ ਪਹੁੰਚੀ। ਦੀਵੇ ਦੀ ਧੁੰਦਲੀ ਰੌਸ਼ਨੀ ਖੂਹ ਤੇ ਪੈ ਰਹੀ ਸੀ। ਗੰਗੀ ਖੂਹ ਦੀ ਮੌਣ ਦੀ ਆੜ ਵਿੱਚ ਬੈਠੀ ਮੌਕੇ ਦੀ ਉਡੀਕ ਕਰਨ ਲੱਗੀ।
ਇਸ ਖੂਹ ਦਾ ਪਾਣੀ ਸਾਰਾ ਪਿੰਡ ਪੀਂਦਾ, ਕਿਸੇ ਦੇ ਲਈ ਰੋਕ ਨਹੀਂ, ਸਿਰਫ ਇਹ ਊਣੇ ਲੋਕ ਨਹੀਂ ਭਰ ਸਕਦੇ। ਗੰਗੀ ਦਾ ਵਿਦਰੋਹੀ ਮਨ ਰਸਮੀ ਪਾਬੰਦੀਆਂ ਤੇ ਮਜਬੂਰੀਆਂ ਤੇ ਚੋਟਾਂ ਮਾਰਨ ਲੱਗਿਆ। ਅਸੀਂ ਕਿਉਂ ਨੀਚ ਹਾਂ ਅਤੇ ਇਹ ਲੋਕ ਕਿਉਂ ਉੱਚੇ ਹਨ? ਇਸ ਲਈ ਕਿ ਇਹ ਲੋਕ ਗਲ ਵਿੱਚ ਧਾਗਾ ਪਾ ਲੈਂਦੇ ਹਨ। ਇੱਥੇ ਤਾਂ ਜਿੰਨੇ ਹਨ ਇੱਕ ਤੋਂ ਇੱਕ ਛਟੇ ਹੋਏ ਹਨ। ਚੋਰੀ ਇਹ ਕਰਦੇ ਹਨ, ਢੋਂਗ ਫਰੇਬ ਇਹ ਕਰਦੇ ਹਨ, ਝੂਠੇ ਮੁਕੱਦਮੇ ਇਹ ਕਰਦੇ ਹਨ। ਹੁਣ ਹੀ ਇਸ ਠਾਕਰ ਨੇ ਉਸ ਦਿਨ ਵਿਚਾਰੇ ਗਡਰੀਏ ਦੀ ਇੱਕ ਭੇਡ ਚੋਰੀ ਕਰ ਲਈ ਸੀ ਅਤੇ ਬਾਅਦ ਵਿੱਚ ਮਾਰ ਕੇ ਖਾ ਗਿਆ। ਇਹਨਾਂ ਪੰਡਤ ਜੀ ਦੇ ਘਰੇ ਬਾਰਾਂ ਮਹੀਨੇ ਜੂਆ ਖੇਡਿਆ ਜਾਂਦਾ ਹੈ। ਇਹ ਸਾਹੂ ਜੀ ਤਾਂ ਘਿਓ ਵਿੱਚ ਤੇਲ ਮਿਲਾ ਕੇ ਵੇਚਦੇ ਹਨ। ਕੰਮ ਕਰਵਾ ਲੈਂਦੇ ਹਨ, ਮਜ਼ਦੂਰੀ ਦਿੰਦਿਆਂ ਇਹਨਾਂ ਦੀ ਨਾਨੀ ਮਰ ਜਾਂਦੀ ਹੈ। ਕਿਸ ਗੱਲ ਵਿੱਚ ਹਨ ਇਹ ਸਾਡੇ ਨਾਲੋਂ ਉੱਚੇ? ਹੈਂ, ਆਖਣ ਨੂੰ ਸਾਡੇ ਨਾਲੋਂ ਉੱਚੇ ਹਨ। ਅਸੀਂ ਗਲੀ ਗਲੀ ਚਿੱਲਾਉਂਦੇ ਚੀਖਦੇ ਨਹੀਂ ਕਿ ਅਸੀਂ ਉੱਚੇ ਹਾਂ, ਅਸੀਂ ਉੱਚੇ ਹਾਂ। ਕਦੇ ਪਿੰਡ ਵਿੱਚ ਆ ਜਾਂਦੀ ਹਾਂ ਤਾਂ ਰਸ ਭਰੀਆਂ ਅੱਖਾਂ ਨਾਲ ਵੇਖਣ ਲੱਗਦੇ ਹਨ, ਕਿਵੇਂ ਸਾਰਿਆਂ ਦੀ ਛਾਤੀ ਤੇ ਸੱਪ ਲੇਟਣ ਲੱਗਦਾ ਹੈ, ਪਰੰਤੂ ਘਮੰਡ ਏ ਕਿ ਅਸੀਂ ਉੱਚੇ ਹਾਂ। ਖੂਹ ਤੇ ਕਿਸੇ ਦੇ ਆਉਣ ਦੀ ਪੈੜ ਚਾਲ ਸੁਣਾਈ ਦਿੱਤੀ। ਗੰਗੀ ਦੀ ਛਾਤੀ ਧੱਕ ਧੱਕ ਕਰਨ ਲੱਗੀ। ਜੇਕਰ ਦੇਖ ਲਿਆ ਤਾਂ ਗਜ਼ਬ ਹੋ ਜਾਵੇਗਾ। ਇੱਕ ਪੈਰ ਵੀ ਤਾਂ ਹੇਠਾਂ ਨਾ ਧਰਿਆ ਜਾਵੇ। ਉਸਨੇ ਘੜਾ ਤੇ ਰੱਸੀ ਚੁੱਕ ਲਈ ਤੇ ਝੁਕਦੀ ਝੁਕਾਉਂਦੀ ਇੱਕ ਦਰਖਤ ਦੀ ਹਨੇਰੀ ਛਾਂ ਵਿੱਚ ਜਾ ਖੜੀ ਹੋਈ। ਕਦੋਂ ਇਹਨਾਂ ਲੋਕਾਂ ਨੂੰ ਦਇਆ ਆਉਂਦੀ ਹੈ ਕਿਸੇ ਤੇ? ਵਿਚਾਰੇ ਮਹਿੰਗੂ ਨੂੰ ਇੰਨਾ ਕੁੱਟਿਆ ਕਿ ਕਈ ਮਹੀਨੇ ਲਹੂ ਥੁੱਕਦਾ ਰਿਹਾ, ਇਸ ਲਈ ਕਿ ਉਸਨੇ ਬਗਾਰ ਨਹੀਂ ਸੀ ਦਿੱਤੀ। ਇਸ ਤੇ ਵੀ ਇਹ ਲੋਕ ਉੱਚੇ ਬਣਦੇ ਹਨ। ਖੂਹ ਤੇ ਦੋ ਔਰਤਾਂ ਪਾਣੀ ਭਰਨ ਆਈਆਂ ਸਨ। ਇਹਨਾਂ ਵਿੱਚ ਗੱਲਾਂ ਹੋ ਰਹੀਆਂ ਸਨ। ਖਾਣਾ ਖਾਣ ਚੱਲੀ ਸਾਂ ਕਿ ਹੁਕਮ ਹੋਇਆ ਕਿ ਤਾਜ਼ਾ ਪਾਣੀ ਭਰ ਲਿਆ, ਘੜੇ ਦੇ ਲਈ ਪੈਸੇ ਨਹੀਂ ਹਨ। ਸਾਨੂੰ ਆਰਾਮ ਨਾਲ ਬੈਠੀਆਂ ਵੇਖ ਕੇ ਜਿਵੇਂ ਮਰਦਾਂ ਨੂੰ ਜਲਨ ਹੀ ਹੁੰਦੀ ਹੈ। ਹਾਂ, ਇਹ ਤਾਂ ਨਾ ਹੋਇਆ ਕਿ ਗਾਗਰ ਉਠਾ ਕੇ ਆਪ ਭਰ ਲਿਆਉਂਦੇ, ਬਸ ਹੁਕਮ ਚਾੜ੍ਹ ਦਿੱਤਾ ਕਿ ਤਾਜ਼ਾ ਪਾਣੀ ਲਿਆਵੋ, ਜਿਵੇਂ ਅਸੀਂ ਲੌਂਡੀਆਂ ਹੀ ਤਾਂ ਹਾਂ। ਲੌਂਡੀਆਂ ਨਹੀਂ ਤਾਂ ਹੋਰ ਕੀ ਹੈ ਤੂੰ? ਰੋਟੀ ਕੱਪੜਾ ਨਹੀਂ ਲੈਂਦੀ? ਦਸ ਪੰਜ ਰੁਪਏ ਲੜ ਝਗੜ ਕੇ ਲੈ ਹੀ ਲੈਂਦੀ ਏਂ। ਹੋਰ ਲੌਂਡੀਆਂ ਕਿਹੋ ਜਿਹੀਆਂ ਹੁੰਦੀਆਂ ਹਨ? ਸ਼ਰਮਿੰਦਾ ਨਾ ਕਰੋ ਦੀਦੀ, ਪਲ ਭਰ ਆਰਾਮ ਕਰਨ ਨੂੰ ਜੀ ਤਰਸ ਕੇ ਰਹਿ ਜਾਂਦਾ। ਇੰਨਾ ਕੰਮ ਕਿਸੇ ਦੂਜੇ ਦੇ ਘਰ ਕਰ ਦਿੰਦੀ ਤਾਂ ਇਸ ਤੋਂ ਵੱਧ ਸੁਖੀ ਤੇ ਆਰਾਮ ਨਾਲ ਰਹਿੰਦੀ, ਨਾਲੇ ਉਹ ਅਹਿਸਾਨ ਮੰਨਦਾ। ਇੱਥੇ ਕੰਮ ਕਰਦੇ ਕਰਦੇ ਮਰ ਜਾਓ, ਪਰ ਕਿਸੇ ਦਾ ਮੂੰਹ ਹੀ ਸਿੱਧਾ ਨਹੀਂ ਹੁੰਦਾ। ਦੋਵੇਂ ਪਾਣੀ ਭਰ ਕੇ ਚਲੀਆਂ ਗਈਆਂ। ਗੰਗੀ ਰੁੱਖ ਦੀ ਛਾਂ ਵਿੱਚੋਂ ਨਿਕਲੀ ਅਤੇ ਖੂਹ ਦੀ ਮੌਨ ਕੋਲੇ ਆਈ। ਬੇਫਿਕਰੇ ਵਿਹਲੜ ਚਲੇ ਗਏ ਸਨ। ਠਾਕਰ ਵੀ ਦਰਵਾਜ਼ਾ ਬੰਦ ਕਰਕੇ ਅੰਦਰ ਬਰਾਂਡੇ ਵਿੱਚ ਸੌਣ ਜਾ ਰਹੇ ਸਨ। ਗੰਗੀ ਨੇ ਪਲ ਭਰ ਸੁੱਖ ਦਾ ਸਾਹ ਲਿਆ। ਕਿਸੇ ਤਰ੍ਹਾਂ ਤਾਂ ਰਾਹ ਮੋਕਲਾ ਹੋਇਆ। ਅੰਮ੍ਰਿਤ ਚੋਰੀ ਕਰਨ ਦੇ ਲਈ ਜਿਹੜਾ ਰਾਜਕੁਮਾਰ ਕਿਸੇ ਜ਼ਮਾਨੇ ਵਿੱਚ ਗਿਆ ਸੀ, ਉਹ ਵੀ ਸ਼ਾਇਦ ਇੰਨੀ ਸਾਵਧਾਨੀ ਦੇ ਨਾਲ ਸੋਚ ਸਮਝ ਕੇ ਨਾ ਗਿਆ ਹੋਵੇਗਾ। ਗੰਗੀ ਦੱਬੇ ਪੈਰੀਂ ਖੂਹ ਮੌਨ ਤੇ ਚੜ੍ਹੀ। ਜਿੱਤ ਦਾ ਇਹੋ ਜਿਹਾ ਅਹਿਸਾਸ ਉਹਨੂੰ ਪਹਿਲਾਂ ਕਦੇ ਨਹੀਂ ਸੀ ਹੋਇਆ। ਉਸਨੇ ਰੱਸੀ ਦਾ ਫੰਦਾ ਘੜੇ ਦੇ ਗਲ ਦੁਆਲੇ ਲਪੇਟਿਆ, ਖੱਬੇ ਸੱਜੇ ਚੌਕਸੀ ਨਾਲ ਵੇਖਿਆ, ਜਿਵੇਂ ਕੋਈ ਸਿਪਾਹੀ ਰਾਤ ਨੂੰ ਦੁਸ਼ਮਣ ਦੇ ਕਿਲ੍ਹੇ ਵਿੱਚ ਸੰਨ੍ਹ ਲਾ ਰਿਹਾ ਹੋਵੇ। ਜੇਕਰ ਇਸ ਸਮੇਂ ਉਹ ਫੜ ਲਈ ਗਈ ਤਾਂ ਫੇਰ ਉਸ ਦੇ ਲਈ ਮਾਫ਼ੀ ਜਾਂ ਰਿਆਇਤ ਦੀ ਰੱਤੀ ਭਰ ਵੀ ਉਮੀਦ ਨਹੀਂ। ਆਖਰ ਨੂੰ ਦੇਵਤਿਆਂ ਨੂੰ ਧਿਆ ਕੇ ਉਸਨੇ ਕਲੇਜਾ ਤਕੜਾ ਕੀਤਾ ਤੇ ਘੜਾ ਖੂਹ ਵਿੱਚ ਲਮਕਾ ਦਿੱਤਾ। ਘੜੇ ਨੇ ਪਾਣੀ ਵਿੱਚ ਗੋਤਾ ਲਾਇਆ। ਬਹੁਤ ਹੀ ਆਹਿਸਤਾ, ਭੋਰਾ ਵੀ ਆਵਾਜ਼ ਨਾ ਹੋਈ। ਗੰਗੀ ਨੇ ਦੋ ਚਾਰ ਹੱਥ ਛੇਤੀ-ਛੇਤੀ ਮਾਰੇ, ਘੜਾ ਖੂਹ ਦੇ ਮੂੰਹ ਤੱਕ ਆ ਪਹੁੰਚਿਆ।
ਕੋਈ ਤਕੜਾ ਵੱਡਾ ਤਾਕਤਵਰ ਪਹਿਲਵਾਨ ਵੀ ਇੰਨੀ ਤੇਜ਼ੀ ਨਾਲ ਉਸ ਨੂੰ ਨਾ ਖਿੱਚ ਸਕਦਾ। ਗੰਗੀ ਝੁਕੀ ਕਿ ਘੜੇ ਨੂੰ ਫੜ ਕੇ ਮੌਨ ਤੇ ਰੱਖੇ। ਇੱਕੋ ਦਮ ਠਾਕਰ ਸਾਹਿਬ ਦਾ ਦਰਵਾਜ਼ਾ ਖੁੱਲ੍ਹ ਗਿਆ। ਸ਼ੇਰ ਦਾ ਮੂੰਹ ਇਸ ਤੋਂ ਭਿਆਨਕ ਨਹੀਂ ਹੋਵੇਗਾ। ਗੰਗੀ ਦੇ ਹੱਥੋਂ ਰੱਸੀ ਛੁੱਟ ਗਈ। ਰੱਸੀ ਦੇ ਨਾਲ ਘੜਾ ਪਾਣੀ ਧੜੰਮ ਦੇ ਕੇ ਡਿੱਗਿਆ ਤੇ ਕੁਝ ਦੇਰ ਤੱਕ ਪਾਣੀ ਵਿੱਚ ਹਲਕੋਰੇ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਰਹੀਆਂ। ਠਾਕਰ "ਕੌਣ ਹੈ, ਕੌਣ ਹੈ?" ਪੁਕਾਰਦਾ ਉਹ ਖੂਹ ਦੇ ਵੱਲ ਨੂੰ ਆ ਰਿਹਾ ਸੀ ਅਤੇ ਗੰਗੀ ਮੌਨ ਤੋਂ ਉਤਰ ਕੇ ਭੱਜੀ ਜਾ ਰਹੀ ਸੀ। ਘਰ ਪਹੁੰਚ ਕੇ ਵੇਖਿਆ ਕਿ ਜੋਖੂ ਲੋਟਾ ਮੂੰਹ ਨਾਲ ਲਾਈ ਉਹੀ ਮੈਲਾ ਕੁਚੈਲਾ ਪਾਣੀ ਪੀ ਰਿਹਾ ਹੈ। ਤੇ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ ਠਾਕਰ ਦਾ ਖੂਹ। ਇਹ ਕਹਾਣੀ ਸਭ ਤੋਂ ਪਹਿਲਾਂ ਹਿੰਦੀ ਹਫ਼ਤਾਵਾਰੀ ਜਾਗਰਣ ਵਿੱਚ ਅਗਸਤ ਉੱਨੀ ਸੌ ਬੱਤੀ ਵਿੱਚ ਪ੍ਰਕਾਸ਼ਿਤ ਹੋਈ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਵੱਲੋਂ ਜ਼ਬਤ ਕਰ ਲਈ ਗਈ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜਿਹੜੇ ਜਿਹੜੇ ਦੋਸਤਾਂ ਨੂੰ ਕਹਾਣੀ ਪਸੰਦ ਆਈ ਆ, ਕਮੈਂਟ ਜ਼ਰੂਰ ਕਰਨ, ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।